ਆ ਮਾਰਕਾ ਜਿਹਾ ਦੇਖ ਕੇ ਐਂ ਨਾ ਸਮਝ ਲਿਓ ਵੀ 911, ਪਰ ਇਹ ਤੁਸੀਂ ਬਾਡੀ ਦੇਖ ਕੇ ਇਹਨੂੰ 911 ਸਮਝੋਗੇ, ਪਰ ਜੇ ਇਹਦੇ ਵਿੱਚ ਸਮਾਨ ਦੱਸੀਏ ਤੁਸੀਂ ਕਹੋਗੇ ਇੰਨੇ ਟਰੈਕਟਰ ਇਕੱਠੇ ਕਰਤੇ, ਇੰਨੇ ਟਰੈਕਟਰ ਇਕੱਠੇ ਕਰਤੇ। ਆਹ ਬੰਪਰ ਤਾਂ ਇਹਦੇ ਲਾਤਾ ਫਾਰਮ ਟਰੈਕ 60 ਦਾ, ਠੀਕ ਹੈ। ਧਰਮੇ ਉਹ ਤੋਂ ਬਾਅਦ ਪਾਵਰ ਸਟੀਅਰਿੰਗ ਇਹ ਹੋ ਗਿਆ, ਤੇ ਜਿਹੜਾ ਇਹਦੇ ਵਿੱਚ ਇੰਜਨ ਆ ਨਾ, ਜਮਾ ਸੀਲਡ ਇੰਜਨ ਰੱਖਿਆ ਹੋਇਆ, ਉੱਚੇ ਮਾਡਲ ਸੋਨਾਲੀਕਾ ਦਾ ਰੱਖਿਆ ਹੋਇਆ। ਧਰਮੇ ਤੋਂ ਬਾਅਦ ਆ ਜਾ ਬਾਈ, ਹੈਵੀ ਇਹਨੂੰ ਸਪੋਰਟ ਦਿੱਤੀ ਹੋਈ ਹੈ ਧੁਰ ਨੂੰ, ਖੁੱਲਾ ਡੁੱਲਾ ਦੇ ਪਲੇਟਫਾਰਮ ਲਾਇਆ ਹੋਇਆ। 911 ਤੁਸੀਂ ਜਿਹੜਾ ਵੀ ਦੇਖ ਲਿਓ, ਇੱਥੇ ਗੇਅਰ ਹੁੰਦੇ ਨੇ, ਹੱਥ ਨਾਲ ਪੈਂਦੇ ਹੁੰਦੇ ਆ ਨਾ, ਇਹਦੇ ਆ ਸੈਂਟਰ 'ਚ ਨੇ। ਕਮਾਲ ਗੱਲ ਆ ਨਾ। ਉਹ ਤੋਂ ਬਾਅਦ ਧਰਮੇ ਕੱਲਾ ਇਹ ਨਹੀਂ ਬਈ, ਉਹ ਤੋਂ ਬਾਅਦ ਆਹ ਦੇ ਸਾਰੇ ਇਹਦੇ ਲੀਵਰ ਨਾ ਸਾਈਡਾਂ ਤੇ ਕੱਢੇ ਹੋਏ ਨੇ, ਸਾਈਡਾਂ ਤੇ। ਪਲੇਟਫਾਰਮ ਘੈਂਟ ਹੈ। ਤੇ ਜਿਹੜੀ ਇਹਦੇ ਛਤਰੀ ਲੱਗੀ ਹੋਈ ਹੈ, ਤੁਸੀਂ ਇਹ ਵੀ ਨਹੀਂ ਕਦੇ ਵੇਖੀ ਹੋਣੀ। ਇਹ ਗਲਾਫ ਜਿਹਾ ਤੁਸੀਂ ਲਾਹ ਕੇ ਧੋ ਵੀ ਸਕਦੇ ਹੋ ਤੇ ਇਹਦੇ ਦੁਬਾਰਾ ਵੀ ਲਾ ਸਕਦੇ ਹੋ, ਕਿਸੇ ਮਿਸਤਰੀ ਲਵੇ ਜਾਣ ਦੀ ਲੋੜ ਨਹੀਂ। ਇਹਦੇ ਜੇ ਗੱਲ ਕਰੀਏ ਲਿੰਕਾਂ ਦੀ, ਇਹਦੇ ਨਾਲ ਆ ਸਾਰਾ ਇਹਦਾ ਜੌਂਡੀਅਰ ਦਾ ਸਿਸਟਮ ਲੱਗਿਆ ਹੋਇਆ, ਹੈਵੀ ਇਹਦੇ ਹੁੱਕ ਲੱਗੀ ਹੋਈ ਹੈ। ਤੇ ਬਈ ਉਹਦਾ ਇਹ ਮਾਡਲ ਕਿੰਨਾ ਹੈਪੀ?
2002 ਵੀਰੇ।
2002 ਮਾਡਲ, ਇਹਦਾ ਨੰਬਰ ਪੰਜਾਬ ਦਾ?
ਨੰਬਰ ਹਰਿਆਣੇ ਦਾ ਜੀ, ਕਾਪੀ ਪਾਸ ਹੋਈ ਵੀ ਹੈ।
ਅੱਛਾ, ਕਾਪੀ ਪਾਸ ਹੋਣ ਗਈ ਹੋਈ ਹੈ?
ਹੋਈ ਵੀ ਹੈ।
ਪਾਸ ਹੋਈ ਹੋਈ ਹੈ।
ਹੋਈ ਵੀ ਹੈ।
ਓਕੇ। ਤੇ ਲੈ ਮਿੱਤਰੋ, ਜੇ ਕੋਈ ਸੱਜਣ ਇਹ ਬਈ ਇਹ ਲਿਜਾਣਾ ਚਾਹੇ?
3 ਲੱਖ ਰੁਪਏ ਦੀ ਮੰਗ ਹੈ ਵੀਰੇ।
3 ਲੱਖ ਡਿਮਾਂਡ ਹੈ, ਮਾਣ ਤਾਣ ਹੋਊਗਾ?
ਹੋਊ ਵਧੀਆ ਜੀ।
ਆਜੋ ਮਿੱਤਰੋ, ਆਉਣਾ ਕਿੱਥੇ ਹੈ ਦੱਸੀਂ ਬਾਈ ਕਰਾਂ।
ਕੈਦੂਪੁਰ ਬੱਸ ਅੱਡੇ ਜੀ।
ਹਾਂ, ਕੈਦੂਪੁਰ ਦੇ ਮੇਨ ਬੱਸ ਸਟੈਂਡ ਦੇ ਉੱਪਰ ਨਾ, ਮੇਨ ਰੋਡ ਤੇ ਜਿਹੜਾ ਕੈਦੂਪੁਰ ਆ, ਇਹ ਨਾਭੇ ਤੋਂ ਭਾਦਸੋਂ ਰੋਡ ਤੇ ਪੈ ਜਾਂਦਾ। ਹੈਪੀ ਬਾਈ ਦੇ ਸ਼ੋਰੂਮ ਤੇ ਖੜਾ, ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਲਿਖਿਆ ਪਿਆ। ਜੇ ਕੋਈ ਸੱਜਣ ਇੰਨਾ ਤਿਆਰ ਕਰਵਾਉਣ ਲੱਗ ਜੇ ਨਾ, ਤੁਸੀਂ ਐਂ ਸੋਚੀ ਜਾਵੋਗੇ ਵੀ ਇੰਨਾ ਸਮਾਨ ਲਿਆਈਏ ਕਿੱਥੋਂ। ਸਾਰਾ ਕੁਝ ਸਮਾਨ ਘੈਂਟ ਹੈ ਬਈ। ਇਹਦੀ ਸਟਾਰਟਿੰਗ ਦਿਖਾਈ ਕਰਕੇ, ਚਾਬੀ ਨਹੀਂ ਘੁਮਾਉਣ ਦਿੰਦਾ ਟਰੈਕਟਰ ਦੀ, ਸਟਾਰਟਿੰਗ ਬੜੀ ਤਕੜੀ ਹੈ। ਦਿਖਾਈ ਬਾਈ ਕਰਾਂ। ਦੇਖ ਕਿਉਂ ਮਾਰਦੀ ਹੈ ਨਾ ਚਿੜੀ ਛਾਲਾਂ। ਕਰ ਦੇ ਬਾਈ ਬੰਦ। ਦੇਖ, ਕਰ ਦਿਓ ਬੰਦ। ਰੁਪਈਆ ਮੰਗਿਆ ਆਪਣੇ 3 ਲੱਖ।
3 ਲੱਖ ਵੀਰੇ, ਟਰਬੋ ਲੱਗੀ ਵੀ ਜੀ।
ਟਰਬੋ ਲੱਗੀ ਹੋਈ ਹੈ, 3 ਲੱਖ ਦਾ ਬਾਈ ਨੇ ਮੰਗਿਆ, ਇਹਦੇ ਵਿੱਚ ਮਾਣ ਤਾਣ ਵੀ ਕਰੂਗਾ ਮਿੱਤਰੋ, ਆਜੋ ਕਰਾਂ। ਆ ਇਹਦੇ ਨਾਲ ਤਾਂ ਨਾ
ਕਰਨਾ, ਚਾਹੇ ਤਸੱਲੀ ਜਿੰਨੀ ਮਰਜ਼ੀ ਕਰ ਲਵੇ ਅਗਲਾ।
ਹਾਂ, ਜਿਹੜਾ ਮਰਜ਼ੀ ਸੰਦ ਪਾ ਲਿਓ ਯਾਰ, ਤਸੱਲੀ ਕਰ ਲਿਓ ਪੂਰੀ। ਆਜੋ ਫਟਾਫਟ, ਕੈਦੂਪੁਰ ਆਜੋ ਕਰਾਂ।
ਓਕੇ।